ਇਹ ਘੂੰ ਘੂੰ ਕਰਦੀਆਂ ਗੱਡੀਆਂ, ਇਹ ਵੱਡੀ ਤਾਦਾਦ ਦੇ ਵਿੱਚ ਪੁਲਿਸ ਫੋਰਸ, ਇਹ DSPRamanDeepSingh Dharamkot ਦੀ ਅਗਵਾਈ ਦੇ ਵਿੱਚ ਵੱਖ-ਵੱਖ ਕਸਬਿਆਂ ਦੇ ਵਿੱਚ ਕੱਢੀਆਂ ਗਈਆਂ ਨੇ। ਲਗਾਤਾਰ ਜਿਹੜਾ ਕਿ ਗੈਂਗਸਟਰਾਂ ਵੱਲੋਂ ਗੋਲੀਆਂ ਮਾਰ ਕੇ ਲੋਕਾਂ ਦੇ ਵਿੱਚ ਦਹਿਸ਼ਤ ਫੈਲਾਈ ਜਾ ਰਹੀ ਹੈ, ਉਸ ਨੂੰ ਲੈ ਕੇ, ਉਹਨਾਂ ਦੀ ਸੁਰੱਖਿਆ ਨੂੰ ਲੈ ਕੇ, ਲੋਕਾਂ ਦੀ ਸੁਰੱਖਿਆ ਬਰਕਰਾਰ ਰੱਖਣ ਦੇ ਲਈ DSPRamanDeepSingh ਦਾ ਇਹ ਵੱਡਾ ਕਦਮ ਹੈ। ਇਸ ਫਲੈਗ ਮਾਰਚ ਦੇ ਵਿੱਚ ਇਹ ਦਰਸਾਇਆ ਗਿਆ ਹੈ ਕਿ ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਨੇ, ਕੋਈ ਵੀ ਕ੍ਰਾਈਮ ਕਰਨ ਵਾਲਾ ਬਚ ਨਹੀਂ ਸਕਦਾ। ਆਮ ਲੋਕਾਂ ਦੀ ਸੁਰੱਖਿਆ ਕਰਨ ਦੇ ਲਈ, ਆਮ ਲੋਕਾਂ ਨੂੰ ਰੋਜ਼ਮਰਾ ਜ਼ਿੰਦਗੀ ਦੇ ਵਿੱਚ ਸਹੀ ਤਰੀਕੇ ਨਾਲ ਜਿਉਣ ਦੀ ਅਤੇ ਡਰ ਕੇ ਨਾ ਰਹਿਣ ਦੀ ਇਹ ਨਸੀਹਤ ਦਿੱਤੀ ਹੈ DSPRamanDeep Dharamkot ਨੇ। ਦੇਖੋ ਕਿਸ ਤਰ੍ਹਾਂ ਇਹ ਗੱਡੀਆਂ ਲਿਸ਼ਕਾਂ ਮਾਰਦੀਆਂ ਆ ਰਹੀਆਂ ਨੇ, ਘੂੰ ਘੂੰ ਕਰਦੀਆਂ ਸ਼ਹਿਰਾਂ ਦੇ ਵਿੱਚ ਲੰਘ ਰਹੀਆਂ ਨੇ। ਇਹ ਉਸ ਗਲਤ ਅਨਸਰਾਂ ਨੂੰ ਮੈਸੇਜ ਦੇਣ ਦੇ ਲਈ ਇਹ ਫਲੈਗ ਮਾਰਚ ਕੱਢੇ ਗਏ ਨੇ ਕਿ ਤੁਸੀਂ ਜੋ ਮਰਜ਼ੀ ਕਰ ਲਓ, ਕਾਨੂੰਨ ਤੋਂ ਵੱਡਾ ਕੋਈ ਵੀ ਨਹੀਂ ਹੈ। ਆਮ ਲੋਕ ਸੁਰੱਖਿਅਤ ਨੇ। ਆਮ ਲੋਕਾਂ ਦੀ ਸੁਰੱਖਿਆ ਕਰਨ ਦੇ ਲਈ ਪੰਜਾਬ ਪੁਲਿਸ ਹੈਗੀ ਹੈ, ਜੋ ਕਿ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ। ਇਹ ਜਿਹੜਾ ਕਿ ਧਰਮਕੋਟ ਦੇ ਅਲੱਗ-ਅਲੱਗ ਕਸਬਿਆਂ ਦੇ ਵਿੱਚ ਇਹ ਫਲੈਗ ਮਾਰਚ ਕੱਢੇ ਗਏ ਨੇ। DSPRamanDeepSingh ਨੇ ਇਹ ਫਲੈਗ ਮਾਰਚ ਦੀ ਜਿਹੜੀ ਕਿ ਅਗਵਾਈ ਕੀਤੀ ਹੈ ਅਤੇ ਗਲਤ ਅਨਸਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇਗਾ ਜਿਹੜੇ ਫਰਾਰ ਨੇ, ਅਤੇ ਆਉਣ ਵਾਲੇ ਜਿਹੜੇ ਗਲਤ ਅਨਸਰ ਨੇ, ਜਿਹੜੇ ਸੋਚ ਰਹੇ ਨੇ ਕ੍ਰਾਈਮ ਬਾਰੇ, ਉਹਨਾਂ ਨੂੰ ਸਿੱਧੀ ਚੇਤਾਵਨੀ ਦਿੰਦੀ ਹੈ ਇਹ ਫਲੈਗ।